ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਗੱਭਣ ਮੱਝ, ਇੱਕ ਦੋਸਤੋ ਗੱਭਣ ਝੋਟੀ ਆ ਤੇ ਦੋ ਮੱਝਾਂ ਦੋਸਤੋ ਨਾਲ ਇਹ ਵੀ ਸੂਈਆਂ ਸਵਾਈਆਂ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਜਿਹੜੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਗੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂਜੀ ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਆ?
ਵਧੀਆ ਵੀਰ ਵਧੀਆ, ਕਿਰਪਾ ਮਾਲਕ ਦੀ।
ਹਾਂਜੀ ਚਲੋ ਕਿਰਪਾ ਹੀ ਚਾਹੀਦੀ ਹੈ ਜੀ, ਮੈਂ ਨਾ ਕ- ਕਿਰਪਾ ਮਾਲਕ ਦੀ।
ਚੱਲੀ ਜਾਂਦਾ ਵਧੀਆ ਕੰਮ ਕਰ। ਸ਼ੁਕਰ ਸ਼ੁਕਰ।
ਹਾਂਜੀ, ਐਡਰੈਸ ਆਪਣਾ ਸੋਹਲ ਸਿੰਘ ਪਿੰਡ ਆ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਐਡਰੈਸ ਬੋਲਦੀ ਵੀਰ ਆਪਣਾ। ਹਾਂਜੀ ਹਾਂਜੀ, ਠੀਕ ਹੈ ਜੀ,
ਨਾਮ ਸਕੱਤਰ ਸਿੰਘ ਆ, ਫੋਨ ਨੰਬਰ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ।
ਹਾਂਜੀ
ਅੱਛਾ ਵੀਰ, ਅੱਜ ਆਪਣੇ ਕੋਲ ਚਾਰ ਨਗ ਆ ਮੱਝਾਂ ਦੇ ਵਿੱਚ, ਇੱਕ ਤੋਕੜ ਗੱਭਣੀ ਵਿੱਚ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਬਾਕੀ ਚਲੋ ਮੱਝਾਂ ਦੋ ਸੂਈਆਂ ਸੂਈਆਂ ਤੇ ਇੱਕ ਗੱਭਣ ਹੈ ਹਨਾ।
ਹਾਂਜੀ ਗੱਬਣਾ।
ਠੀਕ ਹੈ ਜੀ। ਤੇ ਇਹ
ਇਹ ਸੂਈ ਆਪਣੇ ਤਿੰਨਾਂ ਦਿਨਾਂ ਦੀ ਮੱਝ।
ਅੱਛਾ ਜੀ, ਅੱਛਾ ਬਿਲਕੁਲ ਤਾਜ਼ੀ ਸੂਈ ਹੈ।
ਹਾਂਜੀ, ਮਗਰ ਕੱਟਾ ਜੋ, ਤਾਜੀ ਤਾਜੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਸੂਆ ਕਿੰਨਾ ਸੂਈ ਵੀਰੇ?
ਸੂਆ ਵੀਰ ਜੀ ਇਹਦਾ ਤੀਜਾ ਲਾ ਲਓ, ਚੌਥਾ ਲਾ ਲਓ, ਜੋ ਕੁਝ ਹੈਗਾ ਤੁਹਾਡੇ ਸਾਹਮਣੇ।
ਠੀਕ ਹੈ ਜੀ।
ਕਿ ਨਹੀਂ ਆਪਣੇ ਆਖੇ ਦੇ ਨਾਲ ਦੂਜਾ ਬਣ ਜਾਣਾ ਨਾ ਤੀਜਾ ਬਣ ਜਾਣਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂ,
ਤੇ ਸੂਆ ਸ਼ਾਹ ਦੂਜਾ ਤੀਜਾ ਕਨਫਰਮ ਆ, ਤੀਜਾ ਹੋ ਗਿਆ।
ਤੀਜਾ ਲਾ ਲਓ, ਤੀਜਾ ਹੀ ਲਾ ਲਓ ਤੁਸੀਂ, ਚੌਥਾ ਲਾ ਲਓ।
ਠੀਕ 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 ਹੈ ਜੀ।
ਹਾਂਜੀ ਹਾਂਜੀ, ਕੱਟਾ ਦਿੱਤਾ ਜੀ ਇਹਦੇ।
ਤੇ ਬੱਚਾ ਨੇ ਕੱਟਾ ਦਿੱਤਾ। ਚਵਾਈਆਂ ਵੀਰ ਕਿੰਨੀਆਂ ਹੋ ਗਈਆਂ ਜੀ?
ਵੀਰ ਜੀ ਇਹਦੀ ਚਵਾਈ ਹੋ ਗਈ ਜੋ ਅੱਜ ਤੀਜਾ ਦਿਨ ਆ, ਚਾਰ ਪੰਜ ਚਵਾਈਆਂ ਹੋ ਗਈਆਂ ਬੌਲੇ ਜੀ ਇਹਦੇ।
ਤੀਜਾ ਦਿਨ ਅਜੇ ਬੌਲੇ ਜੀ ਹੈ।
ਹਾਂਜੀ, ਬੋਲਾ ਵੀਰ ਜੀ ਹੁਣ ਜਿਹੜਾ ਨਾ ਝੂਠ ਨਹੀਂ ਮਾਰਨਾ, ਜਿਹੜਾ ਅੱਠ ਕਿਲੋ ਆ।
ਠੀਕ ਹੈ, ਕਿੰਨਾ ਬੋਲਾ ਤਿਆਰ? ਪੱਕਾ ਤਿਆਰ ਹੈ।
ਹਾਂਜੀ ਪੱਕਾ, ਤੁਸੀਂ ਸੱਤ ਹੀ ਲਾਓ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਵੀਰ ਮਤਲਬ ਧਾਰਾਂ ਧੂਰਾਂ ਚਾਰੇ ਥਾਂ ਤੇ ਬਰਾਬਰ ਹੋ ਗਈਆਂ।
ਐ ਮੈਂ ਨਾ ਓਕੇ ਆ ਜੀ, ਚੋਣ ਚਾਣ ਵੀ ਬਹੁਤ ਜ਼ਿਆਦਾ ਵਧੀਆ ਹੈ।
ਠੀਕ ਹੈ ਜੀ।
ਹਾਂਜੀ,
ਕੱਢੀਏ ਵੀਰ ਜੀ ਬਾਹਰ ਨੂੰ। ਸੂਆ ਦੋਸਤੋ ਕੋਈ ਬੇਸ਼ੱਕ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਉਹ ਡਿਪੈਂਡ ਕਰ ਕਰਦੀ ਆ ਤੁਹਾਡੇ ਤੇ। ਤੀਜਾ ਦਿਨ ਸੂਈ ਨਹੀਂ ਹੋ ਗਿਆ ਤੇ ਚਾਰ ਪੰਜ ਚੁਆਈਆਂ ਜਿਹੜੀਆਂ ਹੁਣ ਤੱਕ ਹੋ ਗਈਆਂ ਜੇ।
ਬਹੁਤ ਬਹੁਤ ਜ਼ਿਆਦਾ ਚੰਗੀ ਮੱਝ ਆ ਦੇ, ਥਣ ਭਾਂਡਾ ਵੇਖਿਓ ਮੱਝ ਦਾ।
ਦੁੱਧ ਅਜੇ ਬਣਿਆ ਨਹੀਂਗਾ ਦੋਸਤੋ, ਬੋਲੇ ਚ ਆ। ਅੱਠ ਕਿਲੋ ਬੋਲਾ ਜਿਹੜਾ ਤਿਆਰ ਆ, ਸੱਤ ਕਿਲੋ ਵੀਰ ਕਹਿੰਦਾ ਗਰੰਟੀ ਵਾਲਾ ਹੋਊਗਾ ਪੱਕਾ। ਆਹ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਪਿੱਠ ਪੁੱਠੇ ਦੀ ਚੌੜਾਈ, ਹਰ ਇੱਕ ਚੀਜ਼ ਮੱਝ ਦੀ ਆਰਡਰ ਕੁਆਲਿਟੀ, ਸਾਰੀਆਂ ਚੀਜ਼ਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ।
ਲੈ ਆ ਵੀਰ ਮੋੜ ਲਾ।
ਥਣ ਥੁਣ ਬਹੁਤ ਜ਼ਿਆਦਾ ਜ਼ਬਰਦਸਤ ਲੱਗਾ, ਬਹੁਤ ਜ਼ਿਆਦਾ ਕਰਦੀ ਤੇ।
ਬੱਚੇ ਦਾ ਦੋਸਤੋ ਜ਼ਿਆਦਾ ਕਰਦੀ ਹੈ ਸੂਈ ਹੈ ਨਾ ਹਨਾ ਤਾਜੀ ਤਾਜੀ। ਬਿਲਕੁਲ ਦੋਸਤੋ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਹੈ। ਪ੍ਰੋਪਰ ਦੋਸਤੋ ਵੀਡੀਓ ਬਣਾ ਰਿਹਾ ਮੈਂ, ਕੋਈ ਝੂਮ ਨਹੀਂ ਕਿਸੇ ਇੱਕ ਪਾਸੇ ਕੋਈ ਵੀ, ਜੋ ਕੈਮਰਾ ਪ੍ਰੋਪਰ ਵੀਡੀਓ ਕਰ ਰਿਹਾ ਉਹੀ ਆ। ਥਣਾ ਥਣਾ ਦੀ ਕੁਆਲਿਟੀ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਬੱਚਾ ਵੀਰ ਕਿੱਥੇ ਪਤਾ ਦਾ?
ਆਵੇ ਕੱਟਾ ਜੀ।
ਆਹ ਦੋਸਤੋ ਬੱਚਾ ਗਾੜੀ ਪਤਾ ਜੇ ਕੱਟਾ ਦਾ। ਤਿੰਨ ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਵਾ। ਅੱਛਾ ਵੀਰ ਜੀ, ਮੁੱਲ ਕੀ ਕਰਦੇ ਹੋ ਇਹਦਾ?
ਇਹਦਾ ਵੀਰ ਜੀ ਕੋਈ ਮੁੱਲ ਨਾ ਪਝੱਤਰ ਜੋ ਨਾ ਕੋਈ ਅੱਸੀ ਆ, ਇਹ ਸੱਤਰ ਹਜ਼ਾਰ ਦੀ ਮੱਝ ਦੇਵਾਂਗੇ ਹੁਣ,
ਹਾਂਜੀ ਠੀਕ ਹੈ ਜੀ। ਸੱਤਰ ਚੋਂ ਵੀਰ ਮਾਨਤਨ ਕਿੰਨਾ ਹੋ ਸਕਦਾ?
ਹਜ਼ਾਰ ਕਰ ਦਾਂਗੇ।
ਉਣਹੱਤਰ ਹਜ਼ਾਰ ਦੀ ਹੋਊ,
ਹਾਂਜੀ ਹਾਂ ਨਾ, ਚਲੋ ਜੇ ਹੋਰ ਕਰਾਉਣਾ ਫਿਰ ਹਾਂ ਨਾ ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ, ਇਹ ਤੋਂ ਘੱਟ ਨਹੀਂ।
ਅਠਾਹਠ ਹਜ਼ਾਰ ਦੇ ਜੀ, ਜਿਹਦੇ ਵਿੱਚੋਂ ਕੋਈ ਮੌਕੇ ਤੇ ਸ਼ੋਰ ਛੱਪਾ ਹੀ ਹੋਊਗਾ।
ਛੋੜ ਛੱਪਾਈ ਜੀ।
ਠੀਕ ਹੈ ਜੀ,
ਹਾਂਜੀ, ਮੱਝ ਵੀ ਬਹੁਤ ਥਣ ਭਾਂਡੇ ਵਾਲੀ ਆ।
ਠੀਕ ਹੈ ਜੀ।
ਬੜਾ ਟਾਈਮ ਵੀ ਦੱਸ ਦਿਓ ਵੀ ਇੰਨਾ ਟਾਈਮ ਅਜੇ।
ਟਾਈਮ ਦੋਸਤੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦਿੰਦਾ ਕਾਕਾ ਟਾਈਮ ਦੇ ਮੇਰਾ ਫੋਨ। ਮੇਰੇ ਵੀਰ ਵੇਖ ਲਓ, ਤਿੰਨ ਵੱਜ ਕੇ ਪੰਦਰਾਂ ਮਿੰਟ ਹੋਏ ਆ। ਸ਼ਾਮਾਂ ਦਾ ਟਾਈਮ ਦੋਸਤੋ ਤਿੰਨ ਵੱਜ ਕੇ ਪੰਦਰਾਂ ਮਿੰਟ ਦਾ। ਅੱਠ ਕਿਲੋ ਬੋਲਾ ਤਿਆਰ ਦੋਸਤੋ। ਆਰਡਰ ਜਿਹੜਾ ਮੈंने ਬਹੁਤ ਜ਼ਬਰਦਸਤ ਤਿਆਰ ਕੀਤਾ, ਕਰੋ ਚੈੱਕ ਜੀ, ਥਣਾ ਥਣਾ ਦੀ ਕੁਆਲਿਟੀ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਅਠਾਹਠ ਹਜ਼ਾਰ ਰੁਪਈਆ ਦੋਸਤੋ ਮੌਕੇ ਦਾ ਮੁੱਲ ਆ, ਇਹਦੇ ਵਿੱਚੋਂ ਸਿਰਫ ਛੋੜ ਛੱਪਾ ਹੀ ਹੋਣਾ, ਜੇ ਕੋਈ ਸੌ ਦੋ ਸੌ ਰੁਪਈਆ ਕੋਈ ਜ਼ਿਆਦਾ ਨਾ ਵੀਰ ਆਖੇ ਵੀ ਜ਼ਿਆਦਾ ਘੱਟ ਹੋਊਗਾ।
ਹਾਂਜੀ,
ਹਾਂਜੀ ਵੀਰ ਜੀ, ਦੋ ਨੰਬਰ ਮੱਝ ਦੀ ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਹਰਿਆਣੇ ਦੀ ਆ ਝੋਟੀ, ਦੂਜਾ ਸੂਆ ਜੀ।
ਦੂਜਾ ਸੂਆ ਸੂਈ।
ਹਾਂਜੀ ਹਾਂਜੀ, ਤੇ ਸੂਈ ਨੂੰ ਆ ਲਾ ਲਓ ਵੀ ਵੀਹ ਲਾ ਲਓ, ਪੰਜੀ ਲਾ ਲਓ, ਮਹੀਨਾ ਹੀ ਲਾਓ ਤੁਸੀਂ ਤੇ।
ਠੀਕ ਹੈ ਜੀ। ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ? ਠੀਕ ਹੈ ਜੀ। ਬੱਚਾ ਕੱਟੀ ਹੈ?
ਹਾਂਜੀ, ਕੱਟੀ ਆ ਜੀ ਮਗਰ, ਬਹੁਤ ਜ਼ਿਆਦਾ ਚੰਗੀ।
ਬੱਚਾ ਦੋਸਤੋ ਆ ਨੇ ਕੱਟੀ ਦਿੱਤੀ, ਕੱਟੀ ਵੀ ਦੋਸਤੋ ਚਲੋ ਚੰਗੀ ਜੰਮੀ ਪਲੀ ਹੈ, ਰਾਜੀ ਹੈ ਪੂਰੀ। ਆ ਕਰੋ ਚੈੱਕ ਜੀ। ਇੱਕ ਮਹੀਨੇ ਦਾ ਟਾਈਮ ਦੋਸਤੋ ਲਾ ਲਓ ਤੁਸੀਂ, ਸੂਈ ਹੋ ਗਿਆ, ਸੂਆ ਦੂਜਾ ਸੂਈ ਜੇ। ਤੇ ਵੀਰ ਹੁਣ ਮੌਕੇ ਦਾ ਦੁੱਧ ਜਿਹੜਾ ਕਿੰਨਾ ਤਿਆਰ ਹੈ?
ਮੌਕੇ ਦਾ ਵੀਰ ਜੀ ਹੁਣ ਜਿਹੜਾ ਦੁੱਧ ਬਾਰਾਂ ਲੀਟਰ ਹੋਊਗਾ ਇਹਦੇ ਥੱਲੇ।
ਪੱਕਾ ਹੋਊਗਾ ਜੀ?
ਹਾਂਜੀ ਹਾਂਜੀ, ਇਹਦੇ ਮੁੰਡਾ ਨਾਲ ਚਲੇ ਗਿਆ ਬਾਹਰ, ਉਹਨੇ ਬੜੇ ਸ਼ੌਂਕ ਨਾਲ ਲਈ ਸੀ ਮੱਝ, ਤੇ ਹੁਣ ਘਰੇ ਬਜ਼ੁਰਗ ਆ ਤੇ ਇੱਕ ਉਹਨਾਂ ਦੀ ਮਾਤਾ ਸੀ ਤੇ ਪੱਠੇ ਨਹੀਂ ਉਹਨਾਂ ਤੋਂ ਪੈਂਦੇ, ਦੁੱਧ ਸੋਲਾਂ ਸਤਾਰਾਂ ਕਿਲੋ ਸੀ।
ਠੀਕ ਹੈ ਜੀ, ਠੀਕ ਹੈ ਜੀ। ਹੂੰ
ਤੇ ਉਹ ਆਂਦੇ ਵੀ ਪੁੱਤ ਤੁਹਾਡੇ ਤੋਂ ਸਾਂਭ ਨਹੀਂ ਹੁੰਦੀ, ਦੁੱਧ ਉਹਨਾਂ ਗੁਆਂਢੀਆਂ ਘਰੇ ਲਾ ਲਿਆ ਹੋਣਾ ਲੱਗ ਗਈ।
ਠੀਕ ਠੀਕ ਹੈ, ਠੀਕ ਠੀਕ ਹੈ। ਚਲੋ ਸ਼ਾਹ ਅਗਲੇ ਦੀ ਕੋਈ ਮਜਬੂਰੀ ਹੁੰਦੀ ਹੈ ਨਾ।
ਹਾਂਜੀ, ਤੇ ਮੁੜ ਕੇ ਆਪਾਂ ਲੈ ਆਂਦੀ ਆ ਦੁੱਧ, ਹੁਣ ਵੀ ਇਹ ਪੰਦਰਾਂ ਸੋਲਾਂ ਕਿਲੋ ਹੀ ਕਰੂ ਝੋਟੀ।
ਠੀਕ ਠੀਕ ਹੈ ਜੀ।
ਹਾਂਜੀ, ਮੈਂ ਨਾ ਵੀ ਮੈਂ ਗਿਆਰਾਂ ਕਿਲੋ ਦੀ ਗਰੰਟੀ ਦਊ, ਦੁੱਧ ਬਾਰਾਂ ਕਿਲੋ ਆ।
ਹੁਣ ਬਾਰਾਂ ਕਿਲੋ ਮੌਕੇ ਦਾ ਤਿਆਰ ਹੈ। ਇਹਨੂੰ ਵੀਰ ਜੀ ਤੋਰੀਏ, ਦਿਖਾਈਏ ਤੋਰ ਕੇ। ਲਓ ਦੋਸਤੋ, ਸੂਆ ਦੂਜਾ ਸੂਈ ਤੇ ਬੱਚਾ ਨੇ ਆ ਕੱਟੀ ਨੂੰ ਜਨਮ ਦਿੱਤਾ ਜੇ। ਇੱਕ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਗਿਆਰਾਂ ਬਾਰਾਂ ਕਿਲੋ ਦੁੱਧ ਮੌਕੇ ਦਾ ਤਿਆਰ ਆ। ਬੇਸ਼ੱਕ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਪਿੱਠ ਪੁੜੇ ਦੀ ਚੜਾਈ ਦੋਸਤੋ ਮੈਂਹ ਦੀ ਕਰ ਲਓ ਚੈੱਕ, ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਮੈਂਹ ਦੀ ਲੈਂਥ ਚੈੱਕ ਕਰ ਸਕਦੇ ਹੋ। ਲੈ ਆ ਵੀਰ ਮੋੜ ਦਾ।
ਥੋੜੀ ਜੀ ਸਾਂਭ ਤੋਂ ਦੋਸਤੋ ਰਹਿ ਗਈ ਆ, ਜਿੱਡਾ ਮੱਝ ਦਾ ਕੱਦ ਕਾਠ ਆ।
ਹਾਂਜੀ, ਉਹ ਫਿਰ ਵੀਰ ਚਲੇ ਗਿਆ ਸੀ ਆਪ ਬਾਹਰ ਆ, ਤੁਹਾਨੂੰ ਪਤਾ ਫਿਰ ਇਹ ਵੱਡੀ ਮੱਝ ਨਹੀਂ ਸਾਂਭੀ ਜਾਂਦੀ ਬੰਦੇ ਤੋਂ ਬਿਨਾ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਆਹ ਦੀ ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ।
ਬਹੁਤ ਜ਼ਿਆਦਾ ਜ਼ਬਰਦਸਤ ਕੀਤੀ ਆ ਤੇ।
ਠੀਕ ਹੈ ਜੀ।
ਹਾਂਜੀ,
ਗਿਆਰਾਂ ਬਾਰਾਂ ਕਿਲੋ ਦੁੱਧ ਮੌਕੇ ਦਾ ਤਿਆਰ ਵੀ ਮਿਲਦੀ ਦੋਵੇਂ ਟਾਈਮ ਬੱਚੇ ਦੀ।
ਮੈਂ ਨਾ ਵੀ ਵੀਰ ਜੀ ਧੁਰੇ ਕੱਟੀ ਪਰੇ ਕਰਦੇ ਗੜੀ ਹੋਣੀ, ਇੰਨਾ ਘੁੰਮ ਘੁੰਮ ਜਾਊ ਜਿਵੇਂ ਦੋ ਦਿਨਾਂ ਦੀ ਸੂਈ ਆ।
ਚਾਰੇ ਥਣਾਂ ਧਾਰਾਂ ਬਰਾਬਰ ਹੋ ਗਈਆਂ।
ਮੈਂ ਨਾ ਵੀ ਚੋਣ ਏਡਾ ਵੀ ਐਡਾ ਰਾ ਮੋਟਾ ਜਿਵੇਂ ਕਾਚੂ ਨਾਲ ਸ਼ਾਇਦ ਕੱਢੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ,
ਕੀ ਮੁੱਲ ਕਰਨਾ ਵੀਰ ਦਾ?
ਇਹ ਮੁੱਲ ਵੀਰ ਜੀ ਹਾਂ ਨਾ ਮੱਝ ਦਵਾਂਗੇ ਹੁਣ ਅੱਸੀ ਹਜ਼ਾਰ ਦੀ,
ਅੱਸੀ ਹਜ਼ਾਰ ਚੋਂ ਕਿੰਨਾ ਮਾਨਤਾਨ?
ਕੋਈ ਮੌਕੇ ਤੇ ਕਰ ਦਾਂਗੇ ਹਜ਼ਾਰ ਖੰਡ ਹੋਰ,
ਮਤਲਬ ਯਾਨੀ ਕਿ ਅਠੱਤਰ ਦੀ ਕਿ ਉਨਾਸੀ ਦੀ ਹੁੰਦੀ ਹੈ, ਦੋ ਕਰਨਾ ਕਿ ਹਜ਼ਾਰ?
ਦੋ ਘੱਟ ਅੱਸੀ ਦੀ ਦਵਾਂਗੇ ਹਾਂ ਨਾ ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਰੁਪਏ ਦੇ। ਠੀਕ ਹੈ ਜੀ,
ਤੇ ਝੋਟੀ ਦਸ ਦਿਨ ਜਿਹੜਾ ਵੀਰ ਸਾਂਭੂਗਾ ਪੰਦਰਾਂ ਕਿਲੋ ਹੀ ਦੁੱਧ ਕਰੂਗੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅਠੱਤਰ ਹਜ਼ਾਰ ਰੁਪਇਆ ਮੁੱਲ ਜਿਹੜਾ ਮੌਕੇ ਦਾ ਰੱਖਿਆ ਵੀਰ ਨੇ, ਉਹਦੇ ਵਿੱਚ ਜਿਹੜਾ ਛੋਟ ਛੱਪਾ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ, ਮਾਨਤਾਨ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਤਿੰਨ ਨੰਬਰ ਦੀ ਡਿਟੇਲ ਦੱਸੀਏ ਵੀਰ ਵੀਰਾਂ ਨੂੰ।
ਇਹ ਆ ਇੱਕ ਦਸ ਦੀ ਆਪ ਲਈ ਪਹਿਲਾਂ ਬੰਦਿਆਂ।
ਠੀਕ ਹੈ ਜੀ,
ਹਾਂਜੀ, ਐ ਤੇ ਦੂਜਾ ਸੂਈ ਜੋ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਚੌਂ ਮਹੀਨਿਆਂ ਦੀ ਜੋ ਚੈੱਕ ਪਾਸ ਗੱਬਣ ਚੈੱਕ ਪਾਸ ਜੀ, ਆਪਾਂ ਆਪਣੇ ਘਰੇ ਕਰਾਈ ਆ।
ਤੇ ਇਹਦੀ ਵੀ ਦੱਸੀਏ ਡਿਟੇਲ। ਗੱਭਣੇ ਚੈੱਕ ਪਾਸ ਹੈ ਆਪਣੀ, ਆਪਾਂ ਚੈੱਕ ਕਰਵਾਈਏ।
ਫਿਰ ਵੀ ਕੋਈ ਜੇ ਕਿਸੇ ਨੂੰ ਵੀਰ ਨੂੰ ਆਪਣੇ ਯਕੀਨ ਤੇ ਖੜਨੀ ਤੇ ਬਹੁਤੀ ਗੱਲ ਆਪਦੇ ਇੱਥੇ ਚੈੱਕ ਕਰਾ ਕੇ ਲੈ ਜੇ।
ਹਾਂਜੀ, ਠੀਕ ਹੈ ਜੀ।
ਹਾਂ,
ਆਪਾਂ ਕੋਈ ਜਦੋਂ ਚੈੱਕ ਕਰਵਾਈਏ, ਕੋਈ ਵੀਡੀਓ ਵਗੈਰਾ ਬਣਾਈ ਆਪਾਂ?
ਨਹੀਂ ਵੀਡੀਓ ਮੇਰੇ ਫੋਨ 'ਚ ਸ਼ਾਇਦ ਹੋਏ ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਜ਼ਿੰਮੇਵਾਰ ਇੱਥੇ, ਜੇ ਕੋਈ ਵਾਧਾ ਘਾਟਾ ਹੋਵੇ, ਜੇ ਸੌਦਾ ਹੋ ਜਾਏ ਤੇ ਆਪਦੀ ਇੱਥੇ ਚੈੱਕ ਕਰਾ ਲੈਣ।
ਹਾਂਜੀ, ਠੀਕ ਹੈ ਜੀ। ਤੁਸੀਂ ਮਤਲਬ ਆਪਣੀ ਤਸੱਲੀ ਇਹ ਗੱਲ ਦੀ ਕੀਤੀ ਹੈ ਨਾ?
ਮੈਂ ਨਾ ਮੈਂ ਆਪਦੇ ਘਰੇ ਚੈੱਕ ਕਰਾਈ ਲਿਆਣ।
ਠੀਕ ਹੈ ਜੀ।
ਹਾਂਜੀ,
ਤੇ ਇਹਨੂੰ ਮੇਰਾ ਹੁਣ ਦੁੱਧ ਕਿੰਨਾ ਤਿਆਰ ਹੈ?
ਹੁਣ ਵੀ ਜੀ ਝੂਠ ਨਹੀਂ ਮਾਰਨਾ, ਜਿਹੜਾ ਪੱਕਾ ਨੈਟ ਦੁੱਧ ਪੰਜ ਕਿਲੋ।
ਪੱਕਾ ਦੋਵੇਂ ਟਾਈਮ ਮਿਲਦੀ ਹੈ?
ਹਾਂਜੀ, ਦੋਵੇਂ ਟਾਈਮ ਉਥੋਂ ਭਾੜੇ ਤੇ ਚੋਈ ਆ, ਬਾਕੀ ਦਿਹਾੜੀ ਡੰਗ ਚਲੋ ਟੀਕਾ ਲੈ ਜੇ, ਕੋਈ ਗੱਲ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ ਜੀ, ਠੀਕ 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 ਹੈ।
ਹਾਂਜੀ, ਸੂਆ ਤੇ ਤੀਜੇ ਦੀ ਗੱਭਣਿਆ, ਝੋਟੀ ਬਹੁਤ ਜ਼ਿਆਦਾ ਚੰਗੀ ਲੋਹੀ ਝੋਟੀ ਆ।
ਸੁਬਾ ਦੂਜਾ ਸੂਈ, ਤੀਜੇ ਤੇ ਗੱਭਣ। ਕੱਢੀਏ ਬਾਹਰ ਵੀਰ ਨੂੰ।
ਹਾਂਜੀ,
ਦੋਸਤੋ ਚਾਰ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਹੈ। ਵੀਰ ਕਹਿੰਦਾ ਸਾਡੇ ਵੱਲੋਂ ਪੂਰੀ ਕਨਫਰਮ ਆ, ਕਿਸੇ ਵੀਰ ਨੇ ਖੜਨੀ ਹੈ ਬੇਸ਼ੱਕ ਆਪਣਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦਾ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ, ਹਰ ਇੱਕ ਚੀਜ਼ ਤੁਸੀਂ ਥਣਾਂ ਦੀ ਕੁਆਲਿਟੀ, ਸਾਰੀਆਂ ਚੀਜ਼ਾਂ ਚੈੱਕ ਕਰ ਸਕਦੇ ਹੋ।
ਹੋਰ ਜੀ ਨਹੀਂ
ਲਿਓ ਜੀ।
ਕੱਦ ਕਾਠ ਵੇਖੋ ਝੋਟੀ ਦਾ ਜੀ,
ਤੀਜਾ ਸੂਆ ਦੋਸਤੋ ਸੂਈ, ਦੂਜਾ ਸੂਆ ਸੂਈ, ਤੀਜੇ ਵਾਸਤੇ ਗੱਭਣ ਕਨਫਰਮ, ਚੈੱਕ ਪਾਸ ਚਾਰ ਮਹੀਨਿਆਂ ਦੀ।
ਚਾਹ ਸਹੀ।
ਪੰਜ ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਹੋਊਗਾ। ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਆ ਸੀ, ਬਾਕੀ ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਹਾਂਜੀ ਬਾਈ ਜੀ, ਦੁੱਧ ਪੰਜ ਕਿਲੋ ਪੱਕਾ ਤਿਆਰ ਹੈ।
ਹਾਂਜੀ ਹਾਂਜੀ ਜੀ, ਪੱਕਾ ਜੀ ਪੰਜ ਕਿਲੋ।
ਠੀਕ ਹੈ ਜੀ। ਕੀ ਮੁੱਲ ਕਰਨਾ ਦਾ?
ਹਾਂਜੀ, ਮੁੱਲ ਵੀਰ ਜੀ ਇਹਦਾ ਹਾਂ ਨਾ ਸੱਠ ਦੀ ਦੇਵਾਂਗੇ ਝੋਟੀ ਹੁਣ।
ਕਿੰਨਾ ਮਾਨਤਨ ਹੋ ਸਕਦਾ ਸੱਠ ਚੋਂ?
ਕੋਈ ਮੌਕੇ ਤੇ ਆ ਕੋਈ ਹਜ਼ਾਰ ਖੰਡ ਕਰਾਂਗੇ, ਜ਼ਿਆਦਾ ਨਹੀਂ।
ਠੀਕ ਹੈ ਜੀ।
ਹਾਂਜੀ।
ਹਜ਼ਾਰ ਹੋਊਗਾ ਜਾਂ ਦੋ ਹਜ਼ਾਰ ਹੋਊਗਾ, ਇਹ ਕਨਫਰਮ ਕਰ ਦਈਏ।
ਨਹੀਂ, ਹਜ਼ਾਰ ਹੀ ਹੋਊਗਾ ਇਹ 'ਚੋਂ।
ਉਨਾਹਠ ਹਜ਼ਾਰ ਰੁਪਈਆ।
ਹਾਂਜੀ।
ਠੀਕ ਹੈ ਜੀ, ਉਨਾਹਠ ਹਜ਼ਾਰ ਰੁਪਈਆ ਦੋਸਤੋ ਮੌਕੇ ਦਾ ਮੁੱਲ ਆ ਵੀਰ ਦਾ। ਬਾਕੀ ਛੋਟ ਛੱਪਾ ਮੌਕੇ ਤੇ ਜਿਹੜਾ ਉਹ ਤੁਹਾਡਾ ਜ਼ਰੂਰ ਹੋਊਗਾ ਆ ਗਿਆ ਤਾਂ। ਇਹਦੇ ਨਾਲ ਜਿਹੜੀ ਬੱਤੀ ਮੱਝ ਵੀਰ, ਇਹਦੀ ਡਿਟੇਲ ਦੱਸੀਏ, ਇਹ ਕਿੰਨਵਾਂ ਸੂਆ ਸੂਣੀ?
ਇਹ ਵੀਰ ਜੀ ਪਹਿਲਣ ਝੋਟੀ ਆ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਖੜਦੀ ਵੀਰ ਸੂਣ ਚ?
ਇਹ ਦਿਨ ਲੈ ਜੂ ਵੀਰ ਜੀ ਦਸ ਕੁ ਦਿਨ।
ਦਸ ਦਿਨ ਖੜਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ ਚੰਗੀ ਕੱਟੀ ਦੇ।
ਜਾਫਰਾਬਾਦੀ ਜਾਂਦੀ ਪੂਰੀ ਨਾ। ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਕੱਦ ਕੱਠ ਮਹਿੰ ਦਾ। ਅਜੇ ਦਸ ਦਿਨ ਦਾ ਟਾਈਮ ਬਾਕੀ ਪਿਆ ਸੂਣ ਦੇ ਵਿੱਚ। ਸੂਆ ਪਹਿਲਾਂ ਸੂਣੀ, ਕੱਢੀਏ ਵੀਰ ਬਾਹਰ ਨੂੰ।
ਇਹ ਅਜੇ ਰਹਿਣ ਨਾ ਦਈਏ ਤੇ ਵਿਖਾ ਦਈਏ।
ਨਹੀਂ, ਤੋਰ ਕੇ ਦਿਖਾ ਦਈਏ, ਜਿਹੜੇ ਵੀਰ ਨੂੰ ਪਸੰਦ ਆਊਗੀ ਆਪੇ ਫੋਨ ਤੇ ਗੱਲਬਾਤ ਕਰ ਲੂ ਤੁਹਾਡੇ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਝੋਟੀ ਦੀ ਸ਼ਾਹੀ ਸ਼ੂਈ ਵੇਖੋ ਕਿੱਡੀ ਆ।
ਠੀਕ ਹੈ ਜੀ। ਇਸ ਝੋਟੀ ਦਾ ਦੋਸਤੋ ਮੁੱਲ ਫੋਨ ਤੇ ਹੋਊਗਾ, ਜਿਹੜੇ ਵੀਰ ਨੂੰ ਪਸੰਦ ਆਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਇਹਦਾ ਮੁੱਲ ਪੁੱਛ ਸਕਦਾ ਫੋਨ ਤੇ।
ਹਾਂਜੀ।
ਪਿੱਠ ਪੁੜੇ ਦੀ ਦੋਸਤੋ ਚੌੜਾਈ ਚੈੱਕ ਕਰੋ।
ਮੂੰਹੋਂ ਚੌਗੀ ਜੋ ਜੇ।
ਚਾਰ ਦੰਦ ਆ ਦੋਸਤੋ ਮੂੰਹੋਂ ਵੀਰ ਕਹਿੰਦਾ। ਲਓ ਦੋਸਤੋ, ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਲੈ ਜਾ ਵੀਰ, ਲੈ ਜਾ।
ਇਹ ਅੱਜ ਹੀ ਆਈ ਕਰਮ ਵਾਲੀ ਹੈ।
ਓਪਰਾਪਨ ਦੋਸਤੋ ਪਸ਼ੂ ਜ਼ਰੂਰ ਕਰਦਾ ਵਾ, ਡਰਦਾ ਜ਼ਰੂਰ ਆ ਕਈ ਵਾਰ ਜਦੋਂ ਓਪਰੇ ਘਰ ਆਇਆ ਹੋਵੇ। ਦੋਸਤੋ ਪਿੱਠ ਪੁੜੇ ਦੀ ਚੌੜਾਈ ਆ ਕਰੋ ਚੈੱਕ ਜੀ। ਥਣਾ ਥਣਾ ਦੋਸਤੋ ਕੁਆਲਿਟੀ ਇਹਦੀ ਬਹੁਤ ਵਧੀਆ ਵਾ। ਅਜੇ ਦੋਸਤੋ ਦਸ ਦਿਨ ਦਾ ਟਾਈਮ ਇਹਦੇ ਸੂਣ ਦੇ ਵਿੱਚ ਪਿਆ ਵਾ ਤੇ ਸੂੰਦੇ ਸਮੇਂ ਤੱਕ ਆਰਡਰ ਇਹ ਕਿੰਨਾ ਤਿਆਰ ਕਰ ਸਕਦੀ ਹੈ, ਅੰਦਾਜ਼ਾ ਤੁਸੀਂ ਦੋਸਤੋ ਵੀਡੀਓ ਦੇ ਵਿੱਚ ਆਪ ਲਾ ਸਕਦੇ ਹੋ। ਬਿਲਕੁਲ ਦੋਸਤੋ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਹੈ। ਵੀਰ ਮੁੱਲ ਇਹਦਾ ਫੋਨ ਤੇ ਕਰਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਨਾ ਤਿਆਰ ਕਰ ਲਾਂਗੇ, ਇੱਕ ਵੀ ਪਾ ਦਿੱਤੀ ਆ, ਜੇ ਕਿ ਪਸੰਦ ਆਊ ਤੇ ਆਜੂ।
ਚਲੋ ਜਿਹੜੇ ਵੀਰ ਨੂੰ ਪਸੰਦ ਆਊਗੀ, ਜੇ ਕਿਸੇ ਨੂੰ ਆਪੇ ਫੋਨ ਤੇ ਗੱਲਬਾਤ ਕਰ ਲੂ, ਹਨਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਚਾਰ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਤਿੰਨ ਪਸ਼ੂ ਜਿਹੜੇ ਬਿਲਕੁਲ ਦੋਸਤੋ ਤਾਜ਼ੇ ਸੂਏ ਹੋਣਗੇ ਜਾਂ ਇੱਕ ਮੱਝ ਵਿੱਚ ਤੋਕੜ ਗੱਭਣੀ ਹੈਗੀ ਹੈ।
ਹਾਂਜੀ ਹਾਂਜੀ।
ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਜਿਹੜਾ ਪਸ਼ੂ ਦੋਸਤੋ ਗੱਭਣਿਆ ਉਹਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਤਾਂ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਸਕੱਤਰ ਸਿੰਘ ਵੀਰ ਦਾ। ਫੋਨ ਨੰਬਰ ਵੀਰ ਫੇਰ ਬੋਲਦੇ ਕਰੀ।
ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।